ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਆ। ਦਰਸ਼ਕੋ, ਜਿੱਥੇ ਕੁਝ ਪਿਛਲੇ ਦਿਨਾਂ ਤੋਂ ਪੈ ਰਹੀ ਭਿਆਨਕ ਗਰਮੀ ਨਾਲ ਲੋਕ ਹਾਲੋਂ ਬੇਹਾਲ ਹੋ ਗਏ ਸੀ, ਪਰ ਕੁਦਰਤ ਵੱਲੋਂ ਜੋ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜਾ ਮੀਂਹ ਪਾਇਆ ਜਾ ਰਿਹਾ, ਜਿੱਥੇ ਲੋਕਾਂ ਨੂੰ ਗਰਮੀ ਤੋਂ ਭਾਰੀ ਰਾਹਤ ਮਿਲੀ, ਉੱਥੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਵੀ ਖਰਾਬ ਹੋ ਰਹੀ ਹੈ, ਜਿਸ ਕਰਕੇ ਕਿਸਾਨਾਂ ਦੇ ਚਿਹਰੇ ਜਿਹੜੇ ਮੁਰਝਾਏ ਦਿਖਾਈ ਦੇ ਰਹੇ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਮੱਕੀ ਦੀ ਫਸਲ ਆ ਜੋ ਹਜੇ ਖੜ੍ਹੀ ਆ, ਮੀਂਹ ਕਾਰਨ ਵੱਢੀ ਨਹੀਂ ਜਾ ਸਕੀ। ਭਾਵੇਂ ਕੁਝ ਕਿਸਾਨਾਂ ਨੇ ਮੱਕੀ ਦੀ ਜਿਹੜੀ ਫਸਲ ਆ ਵੱਢ ਲਈ ਆ, ਪਰ ਵੱਡੀ ਗਿਣਤੀ ਵਿੱਚ ਜਿਹੜੀ ਮੱਕੀ ਦੀ ਫਸਲ ਜਿਹੜੀ ਆ ਖੇਤਾਂ ਵਿੱਚ ਖੜ੍ਹੀ ਦਿਖਾਈ ਦੇ ਰਹੀ ਆ, ਜਿਸ ਕਰਕੇ ਆਏ ਮੀਂਹ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੱਕੀ ਦੀ ਫਸਲ ਖੜ੍ਹੀ ਦਿਖਾਈ ਦੇ ਰਹੀ ਆ ਤੇ ਮੀਂਹ ਕਾਰਨ ਜੋ ਨਹੀਂ ਵੱਢੀ ਗਈ ਤੇ ਭਾਰੀ ਨੁਕਸਾਨ ਹੋਣ ਦੀ ਜਿਹੜੀ ਸੰਭਾਵਨਾਵਾਂ, ਜਿਸ ਕਰਕੇ ਕਿਸਾਨਾਂ ਦੇ ਚਿਹਰੇ ਜਿੱਥੇ ਗਰਮੀ ਤੋਂ ਰਾਹਤ ਲਈ ਮਹਿਸੂਸ ਕਰ ਰਹੇ ਆ, ਉੱਥੇ ਮੀਂਹ ਕਾਰਨ ਹੋ ਰਹੀ ਫਸਲ ਖਰਾਬ ਹੋਣ ਕਾਰਨ ਕਿਸਾਨਾਂ ਦੇ ਚਿਹਰੇ ਮੁਰਝਾਏ ਦਿਖਾਈ ਦੇ ਰਹੇ ਆ।
ਹੈਲੋ।
ਹਾਂਜੀ ਕਾਮਰੇਡ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪੱਤਰਕਾਰ ਮਨਜੀਤ ਲੀਲਾ ਗੱਲ ਕਰਦਾ ਜੀ।
ਹਾਂ, ਮਨਜੀਤ ਸਿੰਘ ਜੀ।
ਹਾਂਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਗੱਲਬਾਤ ਕਰਨ ਲਈ ਧੰਨਵਾਦ ਜੀ।
ਅੱਛਾ ਕਾਮਰੇਡ ਸਾਹਿਬ, ਇੱਕ ਮੈਨੂੰ ਦੱਸਿਓ ਵੀ ਜਿਸ ਤਰ੍ਹਾਂ ਪਿਛਲੇ ਕਈ ਦਿਨਾਂ ਤੋਂ ਭਿਆਨਕ ਗਰਮੀ ਪੈ ਰਹੀ ਸੀ, ਪਰ ਹੁਣ ਪਿਛਲੇ ਕਈ ਦਿਨਾਂ ਤੋਂ ਜੋ ਕੁਦਰਤ ਵੱਲੋਂ ਜਿਹੜਾ ਮੀਂਹ ਪਾਇਆ ਜਾ ਰਿਹਾ, ਜਿੱਥੇ ਲੋਕਾਂ ਨੂੰ ਭਾਰੀ ਜਿਹੜੀ ਆ ਗਰਮੀ ਤੋਂ ਰਾਹਤ ਮਿਲੀ ਆ, ਤੇ ਉੱਥੇ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗ ਜਿਹੜੀ ਪਾਲੀ ਫਸਲ ਆ, ਖਾਸ ਕਰਕੇ ਜਿਵੇਂ ਮੱਕੀ ਖੜ੍ਹੀ ਆ, ਉਹਦਾ ਜਿਹੜਾ ਭਾਰੀ ਨੁਕਸਾਨ ਹੋ ਰਿਹਾ ਵਾ। ਤੇ ਇਹ ਤੁਹਾਡੇ ਮੁਤਾਬਕ ਵਿੱਚ, ਕਿਉਂਕਿ ਤੁਸੀਂ ਲੋਕ ਆਗੂ ਵੀ ਆ, ਕਿਸਾਨ ਆਗੂ ਵੀ ਆ, ਖੇਤੀਬਾੜੀ ਵੀ ਨਾਲ ਸੰਬੰਧਿਤ ਆ ਤੁਸੀਂ, ਇਹਦਾ ਕਿੰਨਾ ਕੁ ਨੁਕਸਾਨ ਹੋਣ ਦਾ ਅਨੁਮਾਨ ਆ ਜੀ?
ਦੇਖੋ ਜੀ, ਇਹ ਪੰਜਾਬ ਦੀ ਤੀਜੀ ਫਸਲ ਵਜੋਂ ਉੱਭਰੀ ਸੀ ਮੱਕੀ।
ਜੀ।
ਆਲੂਆਂ ਦੀ ਫਸਲ ਤੋਂ ਬਾਅਦ ਕਿਸਾਨ ਮੱਕੀ ਬੀਜਣ ਨੂੰ ਤਰਜੀਹ ਦਿੰਦੇ ਸੀ। ਐਤਕੀਂ ਮੌਨਸੂਨ ਆ ਜਿਹੜਾ, ਪਹਿਲਾਂ ਨਾਲੋਂ ਅਗੇਤਾ ਆ ਗਿਆ।
ਜੀ, ਜੀ ਜੀ।
ਜਿਹੜੀਆਂ ਆਲੂ ਵਾਲੀਆਂ ਜ਼ਮੀਨਾਂ ਨੇ, ਇਹ ਡਾਕਰ ਜ਼ਮੀਨਾਂ ਨੇ ਜੀ।
ਜੀ ਜੀ।
ਇਹਨਾਂ ਦੇ ਵਿੱਚ ਜਦੋਂ ਇੱਕ ਬਰਸਾਤ ਹੋ ਜਾਂਦੀ ਹੈ, ਜਦੋਂ ਪੱਕੀ ਫਸਲ ਦੇ ਉੱਤੇ, ਤਾਂ ਜਿਹੜੀਆਂ ਹਾਰਵੈਸਟਿੰਗ ਵਾਲੀਆਂ ਮਸ਼ੀਨਾਂ ਨੇ, ਕੰਬਾਈਨਾਂ ਨੇ, ਉਹ ਖੇਤਾਂ ਵਿੱਚ ਵਾੜਨੀਆਂ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹ ਖੁੱਭ ਜਾਂਦੀਆਂ ਨੇ ਅਤੇ ਮੱਕੀ ਦੀ ਕਟਾਈ ਨਹੀਂ ਕੀਤੀ ਜਾਂਦੀ।
ਜੀ ਜੀ, ਜੀ ਜੀ ਜੀ।
ਦੂਸਰਾ, ਜਦੋਂ ਬਰਸਾਤ ਹੁੰਦੀ ਆ ਤਾਂ ਮੱਕੀ ਦੀਆਂ ਛੱਲੀਆਂ ਦੇ ਵਿੱਚ ਜਿਹੜੀ ਆ ਸਲਾਬੀਆਂ ਹੋ ਜਾਂਦੀਆਂ ਨੇ। ਕਈ ਥਾਵਾਂ 'ਤੇ ਤਾਂ ਇਸ ਬਰਸਾਤ ਨਾਲ ਮੱਕੀ ਦੀਆਂ ਛੱਲੀਆਂ ਦੇ ਵਿੱਚ ਹੀ ਉਹਨਾਂ ਦੇ ਦਾਣੇ ਆ ਜਿਹੜੇ ਕਾਲੇ ਹੋ ਰਹੇ ਹੈਗੇ ਆ।
ਜੀ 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 ਜੀ।
ਜੇ ਕੋਈ ਕਿਸਾਨ ਹਿੰਮਤ ਕਰਕੇ ਵੱਢ ਕੇ ਲੈ ਜਾਂਦਾ ਦਾਣਾ ਮੰਡੀਆਂ ਦੇ ਵਿੱਚ, ਤਾਂ ਉੱਥੇ ਜਦੋਂ ਇਹਨਾਂ ਨੂੰ ਖਿਲਾਰਦੇ ਆ, ਮੱਕੀ ਨੂੰ ਖਿਲਾਰਨਾ ਹੀ ਪੈਂਦਾ ਹੈਗਾ ਵਾ, ਕਿਉਂਕਿ ਇਹਦਾ 80-90 ਮੋਇਸਚਰ ਆ ਜਾਂਦਾ ਵਾ ਅਤੇ ਇਹਨੂੰ ਖਿਲਾਰਨ ਤੋਂ ਬਗੈਰ ਇਹਦਾ ਕੋਈ ਹੱਲ ਨਹੀਂ ਹੁੰਦਾ।
ਜੀ।
ਅਤੇ ਉੱਥੇ ਵੀ ਜਦੋਂ ਲਗਾਤਾਰ 2-3 ਬਰਸਾਤਾਂ ਪੈਂਦੀਆਂ ਨੇ ਇਹਦੇ ਉੱਤੇ, ਤਾਂ ਇਹ ਉੱਥੇ ਵੀ ਇਹ ਡਿਸਕਲਰ ਹੋ ਜਾਂਦੀ ਆ ਅਤੇ ਡਿਸਕਲਰ ਦਾ ਬਹਾਨਾ ਲਾ ਲਓ, ਕੁਛ ਕਹਿ ਲਓ, ਕੁਦਰਤ ਦੀ ਮਾਰ ਲਾ ਲਓ, ਉਹਦੇ ਨਾਲ ਕਿਸਾਨਾਂ ਨੂੰ ਜਿਹੜੀ ਦਾਣਾ ਮੰਡੀਆਂ 'ਚ ਮੱਕੀ ਪਈ ਆ ਸੇਲ ਨਹੀਂ ਹੁੰਦੀ, ਸਲਾਬੀ ਹੋਣ ਕਰਕੇ।
ਉੱਥੇ ਮੈਂ ਮਾਫੀ ਚਾਹੁੰਦਾ, ਮੈਂ ਗੱਲ ਕੱਟਣ ਲੱਗਿਆ। ਫਿਰ ਇਸ ਤਰ੍ਹਾਂ ਜਿਹੜੇ ਜਿਹੜੇ ਵਪਾਰੀ ਆ, ਫਿਰ ਉਹ ਕਿਸਾਨਾਂ ਦੀ ਫਿਰ ਲੁੱਟ ਵੀ ਕਰਦੇ ਹੋਣਗੇ ਜਿੱਦਾਂ?
ਦੇਖੋ ਜੀ, ਝੋਨੇ ਦੀ ਫਸਲ ਦੇ ਵਿੱਚ ਮੌਚਰ ਦਾ ਬਹਾਨਾ ਲਾ ਕੇ ਵਪਾਰੀਆਂ ਨੇ 6-7 ਹਜ਼ਾਰ ਕਰੋੜ ਰੁਪਈਏ ਦੀ ਲੁੱਟ ਹੋਈ ਆ।
ਜੀ ਜੀ।
ਉਸ ਤੋਂ ਬਾਅਦ ਆਲੂਆਂ ਦੀ ਫਸਲ ਦੇ ਵਿੱਚ ਕਿਸਾਨਾਂ ਦੀ ਲੁੱਟ ਹੋਈ ਆ।
ਜੀ।
ਹੁਣ ਆਹ ਜਿਹੜੀ ਤੀਸਰੀ ਫਸਲ ਆ, ਇਹ MSP rate ਤਾਂ ਇਹਦਾ ਬੰਨਿਆ ਸਰਕਾਰ ਨੇ, ਪਰ ਕਿਸੇ ਵੀ ਥਾਂ ਦੇ ਉੱਤੇ MSP ਦੇ ਭਾਅ 'ਤੇ ਇਹ ਫਸਲ ਨਹੀਂ ਵਿਕੀ। ਇਹ ਤੇ ਕਈ ਵਾਰੀ ਕਿਸਾਨ 1000 ਰੁਪਏ ਕੁਆਂਟਲ ਨੂੰ ਵੀ ਵੇਚ ਜਾਂਦਾ, ਜਦ ਕਿ 2400 ਰੁਪਏ ਇਹਦੀ MSP ਹੈਗੀ ਆ। ਜਿਹੜੀ ਤੁਸੀਂ ਗੱਲ ਖੇਤਾਂ ਦੀ ਕੀਤੀ ਹੈਗੀ ਆ, ਖੇਤਾਂ ਦੇ ਵਿੱਚ ਬਰਸਾਤ ਐਤਕੀ ਥੋੜ੍ਹੀ ਜ਼ਿਆਦਾ ਹੋ ਗਈ ਆ ਅਤੇ ਉਹਦੇ ਨਾਲ ਜਿਹੜੀ ਖੇਤਾਂ 'ਚ ਖੜ੍ਹੀ ਮੱਕੀ ਆ, ਉਹਦਾ ਵੀ ਘੱਟੋ ਘੱਟ 40% ਆ ਜਿਹੜਾ ਨੁਕਸਾਨ ਹੋ ਚੁੱਕਿਆ ਕਿਸਾਨਾਂ ਦਾ, ਕਿਉਂਕਿ ਇਹ ਜਿਹੜੀ ਮੱਕੀ ਦੀ ਫਸਲ ਆ, ਜਦੋਂ ਇਹਨੂੰ ਅਸੀਂ ਪੈਦਾ ਕਰਦੇ ਹਾਂ ਖੇਤਾਂ ਦੇ ਵਿੱਚ, ਤਾਂ ਇਹਦੇ 'ਤੇ ਜਿਹੜਾ ਖਰਚ ਹੈਗਾ ਵਾ ਉਹ ਦੂਸਰੀਆਂ ਫਸਲਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ ਹੈਗਾ ਵਾ, ਕਿਉਂਕਿ ਇਹਦੇ ਬੀਜ ਵੀ ਮਹਿੰਗੇ ਆ, ਇਹਦੀ ਬਿਜਾਈ ਵੀ ਕਰਨੀ ਪੈਂਦੀ, ਇਹਨੂੰ ਪਾਣੀ ਵੀ ਬਹੁਤ ਸਾਰੇ ਲੱਗਦੇ ਆ ਅਤੇ ਇਹਨੂੰ ਖਾਦਾਂ ਵੀ ਦੂਜੀਆਂ ਫਸਲਾਂ ਨਾਲੋਂ ਥੋੜ੍ਹੀ ਜ਼ਿਆਦਾ ਦੇਣੀ ਪੈਂਦੀ ਆ, ਤਾਂ ਕਿਤੇ ਜਾ ਕੇ ਇਹ ਫਸਲ ਜਿਹੜੀ ਹੈਗੀ ਆ ਸਿਰੇ ਲੱਗਦੀ ਹੈ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਐਤਕੀ ਮੌਸਮ ਦੀ ਜਿਹੜੀ ਕਰੋਪੀ ਕਾਰਨ ਇਹ ਕਿਸਾਨਾਂ ਦੀ ਫਸਲ ਆ ਜਿਹੜੀ ਫਾਇਦੇਮੰਦ ਹੋਣ ਦੀ ਬਜਾਏ ਨੁਕਸਾਨਦੇਹ ਸਾਬਤ ਹੋ ਰਹੀ ਹੈ ਜੀ।
ਠੀਕ ਹੈ ਜੀ। ਤੇ ਕਾਮਰੇਡ ਸਾਹਿਬ, ਜਿਵੇਂ ਤੁਹਾਡੇ ਕੋਈ ਧਿਆਨ ਚ ਆਇਆ ਹੋਊਗਾ, ਜਿਵੇਂ ਆਪਾਂ ਬੇਟ ਏਰੀਏ ਦੇ ਵਿੱਚ ਰਹਿ ਰਹੇ ਹਾਂ, ਬੇਟ ਏਰੀਏ ਵਿੱਚ ਕੁਝ ਅਜਿਹੀਆਂ ਮੰਡੀਆਂ ਹੈ ਜਿੱਥੇ ਲੋਕ ਕਿਸਾਨਾਂ ਨੇ ਜਿਹੜੀ ਮੱਕੀ ਖਿਲਾਰੀ ਆ, ਉਹ ਲਗਾਤਾਰ ਖਰਾਬ ਹੋ ਰਹੀ ਤੇ ਭਾਰੀ ਉੱਥੇ ਮੀਂਹ ਪੈ ਰਿਹਾ, ਕੋਈ ਪ੍ਰਬੰਧ ਨਹੀਂ ਕੀਤੇ ਗਏ।
ਦੇਖੋ, ਜਿਹੜੀਆਂ ਸਾਡੀਆਂ ਲੋਕਲ ਮੰਡੀਆਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਾਂ ਸ਼ੈੱਡ ਵਗੈਰਾ ਬਣੇ ਹੋਏ ਨੇ।
ਜੀ।
ਕਿਸੇ ਵੀ ਜਿਹੜੀਆਂ ਲੋਕਲ ਮੰਡੀਆਂ ਨੇ, ਜਿਵੇਂ ਕੋਈ ਵੀ, ਚਾਹੇ ਦੁਆਬੇ ਦੀਆਂ ਮੰਡੀਆਂ ਨੇ, ਚਾਹੇ ਇੱਧਰ ਸਾਡੇ ਮਾਲਵੇ ਦੀਆਂ ਮੰਡੀਆਂ ਨੇ, ਕਿਸੇ ਵੀ ਮੰਡੀ ਦੇ ਵਿੱਚ ਉੱਥੇ ਵੱਡੇ ਸ਼ੈੱਡ ਜਿਹੜੇ ਫਸਲਾਂ ਸਾਂਭਣ ਵਾਸਤੇ ਤਾਂ ਨਹੀਂ ਬਣਾਏ ਗਏ, ਸਿਰਫ ਉੱਥੇ ਕਿਸਾਨਾਂ ਦੇ ਬੈਠਣ ਵਾਸਤੇ ਇੱਕ ਛੋਟਾ ਜਿਹਾ 20 ਬਾਈ ਫੁੱਟ ਦਾ ਜਿਹੜਾ ਵਾ ਉਹ ਸ਼ੈੱਡ ਬਣਾਇਆ ਗਿਆ ਹੈਗਾ ਛਾਂ ਵਾਸਤੇ।
ਜੀ ਜੀ।
ਤੇ ਉੱਥੇ ਕੋਈ ਐਸੇ ਪ੍ਰਬੰਧ ਨਹੀਂ ਹੈਗੇ। ਜਦੋਂ ਕਿਸਾਨਾਂ ਦੀ ਫਸਲ ਮੰਡੀਆਂ 'ਚ ਦੇਖੀ ਦੀ ਆ, ਸੁਨਹਿਰੀ ਫਸਲ ਰੁਲਦੀ, ਬਹੁਤ ਮਨ ਨੂੰ ਤਕਲੀਫ ਹੁੰਦੀ ਹੈਗੀ ਹੈ ਕਿ ਸਾਡੀ ਇਹ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਆ ਰੁਲ ਰਹੀ ਹੈ, ਤੇ ਪਰ ਸਰਕਾਰ ਆ ਜਿਹੜੀ, ਇਹਨਾਂ ਸਰਕਾਰ ਕਿਸਾਨਾਂ ਦੀ ਬਾਂਹ ਫੜਨ ਦੀ ਬਜਾਏ ਕੁਛ ਵੀ ਨਹੀਂ, ਸਾਨੂੰ ਕੋਈ ਮਦਦ ਨਹੀਂ ਕਰ ਰਹੀ ਹੈਗੀ, ਤੇ ਸਾਡੇ ਅੱਖਾਂ ਦੇ ਸਾਹਮਣੇ ਸਾਡੀ ਫਸਲ ਆ ਜਿਹੜੀ ਬਰਬਾਦ ਹੋ ਰਹੀ ਹੈਗੀ।
ਕਾਮਰੇਡ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਇਹ ਨਮੀ ਦੇ ਨਾਂ ਤੇ ਜਿਹੜੀ ਕਿਸਾਨਾਂ ਦੀ ਆਰਥਿਕ ਜਿਹੜੀ ਲੁੱਟ ਕੀਤੀ ਜਾਂਦੀ ਹੈ, ਜਿਵੇਂ ਤੁਸੀਂ 2400 ਦੀ ਗੱਲ ਕੀਤੀ ਸੀ ਵੀ ਮੱਕੀ ਦਾ ਰੇਟ 2400 ਆ, ਤੇ ਕਿਸਾਨਾਂ ਤੋਂ ਇਹਨਾਂ ਨੇ ਨਮੀ ਦੇ ਨਾਂ ਤੇ ਜਿਹੜੇ ਆ ਵਾ 1000 ਰੁਪਏ ਦੇ ਵਿੱਚ ਖਰੀਦੀ ਜਾ ਰਹੀ ਆ। ਇਹਦੇ ਸੰਬੰਧ ਵਿੱਚ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀ ਹੁਣ ਫਸਲ ਲਗਾਤਾਰ ਖਰਾਬ ਹੋ ਰਹੀ ਆ, ਉਹ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਦੇਖੋ, ਸਰਕਾਰਾਂ ਬਣਾਈ ਦੀਆਂ ਹੀ ਇਸੇ ਕਰਕੇ ਹੁੰਦੀਆਂ ਨੇ ਤਾਂ ਕਿ ਉਹ ਕਿਸੇ ਵਰਗ ਨੂੰ ਨੁਕਸਾਨ ਹੋਵੇ, ਉਹਦੀ ਪੂਰਤੀ ਲਈ ਕੋਈ ਮਦਦ ਕਰਨ। ਲੇਕਿਨ ਕਿਸਾਨਾਂ ਦੀ ਨਾ ਤਾਂ ਝੋਨੇ ਦੇ ਵਿੱਚ ਜਿਹੜੀ 6-7 ਹਜ਼ਾਰ ਕਰੋੜ ਦੀ ਲੁੱਟ ਹੋਈ, ਉਹ 'ਚ ਸਰਕਾਰ ਨੇ ਕੋਈ ਮਦਦ ਕੀਤੀ ਆ, ਨਾ ਕੋਈ ਮੂੰਗੀ ਦੇ ਵਿੱਚ। ਮੂੰਗੀ ਦੀ ਫਸਲ ਵੀ ਕਿਸਾਨਾਂ ਨੇ ਵੱਡੇ ਪੱਧਰ ਤੇ ਬੀਜੀ ਹੋਈ ਆ, ਇਹ ਵੀ ਬੜੀ ਨਾਜ਼ੁਕ ਜਿਹੀ ਫਸਲ ਹੋ ਗਈ ਆ, ਮੀਂਹ ਨਹੀਂ ਝੱਲਦੀ ਹੈਗੀ ਤੇ ਇਹਦਾ ਇਹ ਵੀ ਡਿਸਕਲਰ ਜਿਹੀ ਹੋ ਜਾਂਦੀ ਆ। ਸਰਕਾਰ ਕਹਿੰਦੀ ਸੀਗੀ ਬਈ ਤੁਸੀਂ ਤੀਸਰੀ ਫਸਲ ਬੀਜੋ, ਮੂੰਗੀ ਬੀਜੋ, ਸਰਕਾਰ ਤੁਹਾਨੂੰ 1000 ਰੁਪਇਆ ਵੱਧ ਦੇਵੇਗੀ। ਤੇ ਕਿਸਾਨਾਂ ਨੇ ਗੱਲ ਮੰਨ ਕੇ ਸਰਕਾਰ ਦੀ ਇਹ ਫਸਲਾਂ ਬੀਜੀਆਂ, ਲੇਕਿਨ ਸਰਕਾਰ ਨੂੰ ਚਾਹੀਦਾ ਕਿ ਜੇ ਇਹ ਫਸਲਾਂ ਬਿਜਾਈਆਂ ਨੇ, ਝੋਨੇ ਤੋਂ ਛੁਟਕਾਰਾ ਪਾਉਣ ਲਈ ਕਿਸਾਨ ਉਪਰਾਲੇ ਕਰ ਰਿਹਾ, ਪਰ ਸਰਕਾਰ ਦਾ ਕੋਈ ਉਪਰਾਲਾ ਨਹੀਂ ਦਿਸਦਾ ਕਿ ਉਹ ਝੋਨੇ ਤੋਂ ਛੁਡਵਾਉਣ ਵਾਸਤੇ ਕਿਸਾਨਾਂ ਦੀ ਕਿਸੇ ਵੀ ਹੋਰ ਫਸਲ ਦੇ ਵਿੱਚ ਮਦਦ ਕਰਦੀ ਹੈ।
ਠੀਕ ਹੈ ਜੀ ਕਾਮਰੇਡ ਸਾਹਿਬ, ਅਸੀਂ ਵੀ ਆਪਣੇ ਚੈਨਲ ਰਾਹੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਕਿਸਾਨਾਂ ਦੀ ਆਰਥਿਕ ਲੁੱਟ ਹੁੰਦੀ, ਉਹ ਲੁੱਟ ਨੂੰ ਰੋਕਿਆ ਜਾਵੇ ਤੇ ਪੀੜਤ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਆਪਣੇ ਚੈਨਲ ਵੱਲੋਂ ਵੀ ਸਰਕਾਰ ਤੋਂ ਇਹਦੀ ਮੰਗ ਕਰਦੇ ਹਾਂ ਤੇ ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਹੱਕ ਸੱਚ ਦੀ ਅਵਾਜ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਉਜਾੜ ਹੋ ਰਿਹਾ ਕਿਸਾਨਾਂ ਦਾ, ਉਜਾੜਾ ਹੋ ਰਿਹਾ ਫਸਲ ਦਾ, ਉਹਦੇ ਲਈ ਆਵਾਜ਼ ਉਠਾਈ ਹੈ। ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।